ਜੈ ਜਨਾਬ, ਚਿੱਠੀ ਆਈ ਕੈਦੀ ਦੀ।
ਕਿਹੜੇ ਦੀ?
ਉਹ ਭਗਤੇ ਦੀ, ਦੇ ਦੋ।
ਆਪ ਹੀ ਫੜਾਇਆ ਜਾ।
ਆਪ ਲਗਾਵਾਂ?
ਜਾ ਫੜਾ ਇੱਧਰ ਨਾਲ ਇੱਧਰਲੀ ਬੈਰਕ ਚ।
ਕਿੱਥੇ ਕਰਕੇ ਆ? ਅੱਛਾ। ਕਿੱਥੇ ਗਈ ਤੇਰੀ ਭਗਤੇ ਚਿੱਠੀ? ਭਗਤੇ ਦੀ ਚਿੱਠੀ ਕਿੱਥੇ ਗਈ? ਲੈ ਵੇ ਭਗਤਿਆ, ਤੇਰੀ ਚਿੱਠੀ ਆਈ ਆ। ਮੈਂ ਸਾਈਨ ਕਰਨੇ। ਚੰਗਾ ਜੀ।
ਪੁੱਤ ਤੇਰੇ ਜੇਲ੍ਹ ਜਾਣ ਮਗਰੋਂ ਜ਼ਮੀਨ ਵੀ ਨਹੀਂ ਵਾਹੀ ਗਈ ਤੇ ਕਣਕ ਵੀ ਨਹੀਂ ਬੀਜੀ ਗਈ।
ਡਾਕੀਆ ਸਾਹਿਬ, ਇੱਕ ਚਿੱਠੀ ਲਿਖਣ ਵਾਲੀ ਹੈਗੀ ਤੁਹਾਡੇ ਕੋਲ?
ਹਾਂਜੀ। ਇੱਕ ਮਿੰਟ ਦੇਖਦਾ।
ਚਲੋ ਪਲੀਜ਼ ਹੱਥ ਜੋੜ ਕੇ ਬੇਨਤੀ ਕਿ ਚਿੱਠੀ ਦੇ ਦੇ ਮੈਨੂੰ ਲਿਖਣ ਵਾਲੀ।
ਆ ਲਓ, ਹੈਗੀ ਆ।
ਇੱਕ ਪੈਨ ਵੀ ਦੇ ਦੇ ਦੋ ਮਿੰਟ।
ਆ ਲਓ ਜੀ, ਪੈਨ ਵੀ ਲਓ।
ਉਹ ਭਗਤੇ ਬਾਈ ਨੂੰ ਚਿੱਠੀ ਦੇ ਆਇਆ ਉਹਦੀ?
ਆਹ ਚਿੱਠੀ ਦੇ ਆ ਜੀ।
ਇੱਕ ਉਹਨੇ ਤੇਰੇ ਕੋਲ ਚਿੱਠੀ ਲਿਖਣ ਵਾਸਤੇ ਲਈ ਸੀ, ਉਹ ਵੀ ਲੈ ਕੇ ਜਾਈ, ਮੈਂ ਲੈ ਕੇ ਆਉਣਾ।
ਆਹ ਲਿਖਦਾ ਪਿਆ ਜੀ।
ਠੀਕ ਆ, ਰੁਕ ਜਾ,
ਅੱਛ- ਅੱਛਾ ਜੀ।
ਖੜਾ ਹੋ। ਹਾਂ ਵੀ ਲਿਖ ਲਈ ਚਿੱਠੀ? ਸਾਹਿਬ ਬਹਾਦਰ, ਮੈਂ ਚਿੱਠੀ ਜੋੜਨੀ ਹੈ, ਮੈਨੂੰ ਕੋਈ ਗੂੰਦ ਗਾਂਦ ਦਿਓ ਕੋਈ। ਓਏ ਇਦਾਂ ਹੀ ਫੜਾ ਦੇ, ਆਪੇ ਡਾਕੀਆ ਜੋੜ ਲੇਗਾ। ਫੜਾ ਯਾਰ, ਉੱਥੇ ਗੇਟ ਤੇ ਖੜਾ ਵਾ। ਨਹੀਂ ਜਨਾਬ, ਇਦਾਂ ਕਿੱਦਾਂ ਫੜਾ ਦਾਂ, ਡਾਕੀਆ ਕਿਵੇਂ ਜੋੜ ਲੇਗਾ? ਕਈ ਸੈਪਰੇਟ ਗੱਲਾਂ ਹੁੰਦੀਆਂ ਨੇ ਘਰ ਦੀਆਂ, ਕਈ ਘਰੇਲੂ ਗੱਲਾਂ ਹੁੰਦੀਆਂ ਨੇ। ਪਲੀਜ਼ ਕੋਈ ਮਾੜੀ ਮੋਟੀ ਗੂੰਦ ਦੇ ਦੇ, ਮੈਂ ਚਿੱਠੀ ਜੋੜ ਕੇ ਫੜਾਉਣੀ ਆ। ਚਲ ਰੁਕ ਜਾ, ਮੈਂ ਲਿਆਉਣਾ ਕਿਤੋਂ ਇੰਤਜ਼ਾਮ ਕਰਕੇ। ਜੋੜ ਲਾ ਚਿੱਠੀ।
ਹਾਂ, ਜੋੜ ਲਈ ਚਿੱਠੀ? ਜਨਾਬ, ਆ ਮੇਰੀ ਚਿੱਠੀ ਜੋੜਤੀ ਆ, ਮੈਂ ਡਾਕੀਏ ਨੂੰ ਦੇਣੀ ਆ, ਤੁਸੀਂ ਨਾ ਇਹਨੂੰ ਪੜ੍ਹਿਓ ਪਲੀਜ਼। ਹਾਂ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਕਈ ਘਰਾਂ ਦੀਆਂ ਸੈਪਰੇਟ ਗੱਲਾਂ ਹੁੰਦੀਆਂ ਨੇ। ਮੇਰੀ ਚਿੱਠੀ ਡਾਕੀਏ ਨੂੰ ਫੜਾ ਦਿਓ ਇਦਾਂ ਹੀ। ਓਏ ਫੜਾ ਚਿੱਠੀ। ਬੇਫਿਕਰ ਹੋ, ਮੈਂ ਤੇਰੀ ਚਿੱਠੀ ਨਹੀਂ ਪੜ੍ਹਦਾ, ਠੀਕ ਆ? ਚਿੰਤਾ ਨਾ ਕਰ ਤੂੰ। ਬਾਰ-ਬਾਰ ਕਹੀ ਜਾਂਦਾ ਸੀ ਮੇਰੀ ਚਿੱਠੀ ਨਾ ਪੜ੍ਹੀ, ਚਿੱਠੀ ਨਾ ਪੜ੍ਹੀ। ਕਿਹੜੀ ਇਹੋ ਜਿਹੀ ਚੀਜ਼ ਲਿਖ ਦਿੱਤੀ ਇਹਨੇ ਜਿਹੜਾ ਕਹਿੰਦਾ ਮੇਰੀ ਚਿੱਠੀ ਨਾ ਪੜ੍ਹਿਓ, ਚਿੱਠੀ ਨਾ ਪੜ੍ਹਿਓ। ਓਏ ਸਾਡੇ ਕੋਲ ਆਈ ਹੋਵੇ ਚਿੱਠੀ ਤੇ ਤੇਰੀ ਚਿੱਠੀ ਨਾ ਪੜ੍ਹੀਏ। ਹੁਣ ਬਣੂੰਗਾ ਮੈਂ ਥਾਣੇਦਾਰ, ਇੱਧਰ ਵੀ ਸਟਾਰ, ਇੱਧਰ ਵੀ ਸਟਾਰ, ਐ ਐ। ਇਸੇ ਕਰਕੇ ਕਹਿੰਦਾ ਸੀ ਮੇਰੀ ਚਿੱਠੀ ਨਾ ਪੜ੍ਹਿਓ। ਚਿੱਠੀ ਦੇ ਵਿੱਚ ਲਿਖਿਆ ਮੇਰੇ ਤਿੰਨ ਖੇਤ ਆ, ਤਿੰਨਾਂ ਖੇਤਾਂ ਦੇ ਵਿੱਚ ਮੇਰਾ ਅਸਲਾ ਨੱਪਿਆ, ਪੈਸੇ ਨੱਪੇ ਆ। ਹੁਣ ਹੋਵੇਗੀ ਆਪਣੀ ਤਰੱਕੀ। ਹੁਣ ਇੱਧਰ ਵੀ ਸਟਾਰ ਲੱਗਣਗੇ, ਇੱਧਰ ਵੀ ਸਟਾਰ ਲੱਗਣਗੇ, ਇੱਥੇ ਵੀ ਸਟਾਰ ਲੱਗਣਗੇ। ਛੋਟੂ, ਹੁਣ ਆਪਣੀ ਤਰੱਕੀ ਹੋਏਗੀ, ਹੁਣ ਪ੍ਰਮੋਸ਼ਨ ਹੋਏਗੀ। ਹੁਣੇ ਮੈਂ ਸਾਹਿਬ ਨੂੰ ਫੋਨ ਕਰਨ ਲੱਗਾ। ਹੈਲੋ, ਹਾਂਜੀ ਸਾਹਿਬ ਬਹਾਦਰ, ਕਮਿਸ਼ਨਰ ਸਾਹਿਬ ਬੋਲਦੇ ਜੀ? ਹੁਣੇ ਜਲਦੀ ਜਲਦੀ ਫੋਰਸ ਭੇਜੋ, ਜਿਹੜਾ ਅੰਦਰ ਕੈਦੀ ਭਗਤਾ ਫੜਿਆ ਨਾ, ਉਹਦੇ ਖੇਤਾਂ 'ਚ ਬਹੁਤ ਮਾਲ ਨੱਪਿਆ ਵਾ। ਜਲਦੀ ਭੇਜੋ ਫੋਰਸ, ਮੈਂ ਵੀ ਪਹੁੰਚਣ ਲੱਗਾ ਉੱਥੇ। ਓਏ ਭਗਤਿਆ, ਓਏ ਤੇਰੇ ਅਸੀਂ ਤਿੰਨੇ ਖੇਤ ਫੁੱਟ ਫੁੱਟ ਪੁੱਟ ਦਿੱਤੇ ਨੇ। ਓਏ ਤੂੰ ਮਾਲ ਕਿਹੜੇ ਖੇਤ 'ਚ ਨੱਪਿਆ ਓਏ, ਸਾਨੂੰ ਇਹ ਦੱਸ ਦੇ। ਜਨਾਬ, ਨਾ ਮੈਂ ਆਪਣੇ ਖੇਤਾਂ 'ਚ ਕੋਈ ਅਸਲਾ ਨੱਪਿਆ, ਨਾ ਹੀ ਮੈਂ ਕੋਈ ਪੈਸਾ ਨੱਪਿਆ ਵਾ। ਮੇਰੇ ਜੇਲ੍ਹ ਆਉਣ ਮਗਰੋਂ ਮੇਰੇ ਘਰ ਦੇ ਬਹੁਤ ਗਰੀਬ ਨੇ, ਉਹਨਾਂ ਕੋਲੋਂ ਪੈਲੀ ਨਹੀਂ ਵਹਾਈ ਗਈ, ਖੇਤਾਂ 'ਚ ਕਣਕ ਨਹੀਂ ਬੀਜੀ ਗਈ। ਮੈਂ ਸੋਚਿਆ ਇਸੇ ਬਹਾਨੇ ਤੁਹਾਡੇ ਕੋਲੋਂ ਖੇਤ ਪਟਾ ਕੇ ਕਣਕ ਬੀਜੀ ਜਾਵੇ।